ਉੱਨੀ ਸੌ ਚੁਰਾਸੀ ਵਿੱਚ ਕੁਲਵੰਤ ਸਿੰਘ ਨਾਂ ਦਾ ਇੱਕ ਵਿਅਕਤੀ ਅਮਰੀਕਾ ਪੁੱਜਦਾ ਹੈ। ਯੂ ਐਸ ਏ ਦੇ ਵਿੱਚ ਉਹ ਨਿਊਯਾਰਕ ਸਿਟੀ ਵਿੱਚ ਇੱਕ ਪੰਪ ਉੱਤੇ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ, ਜਿਸ ਪੰਪ ਦਾ ਨਾਮ ਸਿਟੀ ਗੈਸ ਪੰਪ ਸੀ। ਉੱਥੇ ਉਹ ਇੱਕ ਸਾਲ ਤੱਕ ਕੰਮ ਕਰਦਾ ਹੈ। ਇੱਕ ਸਾਲ ਬਾਅਦ ਉੱਨੀ ਸੌ ਪਚਾਸੀ ਵਿੱਚ ਉਹ ਅਚਾਨਕ ਹੀ ਗੁੰਮ ਹੋ ਜਾਂਦਾ ਹੈ, ਪਰ ਉਸ ਦਾ ਕੁਝ ਪਤਾ ਨਹੀਂ ਲੱਗਦਾ। ਉਸ ਨੂੰ ਪੁਲਿਸ ਵੀ ਲੱਭਣ ਦੀ ਕੋਸ਼ਿਸ਼ ਕਰਦੀ ਹੈ, ਉਸਦੇ ਰਿਲੇਟਿਵ, ਉਸਦੇ ਸੰਗੀ ਸਾਥੀ ਵੀ ਉਸ ਦੀ ਭਾਲ ਕਰਦੇ ਨੇ, ਪਰ ਉਸ ਦਾ ਕੁਝ ਵੀ ਪਤਾ ਨਹੀਂ ਲੱਗਦਾ। ਪੰਜਾਬ ਤੋਂ ਅਮਰੀਕਾ ਤੱਕ ਕੋਈ ਟੈਲੀਫੋਨ ਦਾ ਉਸ ਸਮੇਂ ਸਾਧਨ ਨਹੀਂ ਹੁੰਦਾ ਸੀਗਾ। ਇਸ ਕਰਕੇ ਪੰਜਾਬ ਵਿੱਚ ਕੁਲਵੰਤ ਸਿੰਘ ਦਾ ਭਰਾ, ਜਿਸ ਦਾ ਨਾਮ ਮਨਮੋਹਨ ਸਿੰਘ ਹੈ, ਉਹ ਉਸਦੀ ਚਿੱਠੀਆਂ ਦੀ ਵੇਟ ਕਰਦਾ ਰਹਿੰਦਾ ਸੀ। ਮਨਮੋਹਨ ਸਿੰਘ ਨੂੰ ਕਾਫੀ ਸਮੇਂ ਤੱਕ ਚਿੱਠੀਆਂ ਨਾ ਮਿਲਣ ਕਰਕੇ ਉਹ ਅਮਰੀਕਾ ਜਾਣ ਦਾ ਫੈਸਲਾ ਕਰਦਾ, ਜਿੱਥੇ ਉਹ ਅਕਤੂਬਰ ਉੱਨੀ ਸੌ ਪਚਾਸੀ ਵਿੱਚ ਅਮਰੀਕਾ ਪੁੱਜ ਜਾਂਦਾ ਹੈ। ਮਨਮੋਹਨ ਸਿੰਘ ਦੇ ਕੋਲ ਕੋਈ ਵੀ ਥਾਂ ਟਿਕਾਣਾ ਨਹੀਂ ਸੀ ਅਮਰੀਕਾ ਵਿੱਚ ਕਿਤੇ ਵੀ ਜਾਣ ਦਾ, ਪਰ ਉਸ ਦੇ ਕੋਲ ਆਪਣੇ ਹੀ ਪਿੰਡ ਦੇ ਇੱਕ ਦੋਸਤ ਦਾ ਨੰਬਰ ਸੀ, ਜਿਸ ਦਾ ਨਾਂ ਸਤਿੰਦਰ ਸਿੰਘ ਸੀ, ਅਤੇ ਉਹ ਸਤਿੰਦਰਜੀਤ ਸਿੰਘ ਕੋਲ ਜਾਂਦਾ ਹੈ ਅਤੇ ਉੱਥੇ ਸਤਿੰਦਰਜੀਤ ਸਿੰਘ ਉਸ ਨੂੰ ਸਲਾਹ ਦਿੰਦਾ ਹੈ ਕਿ ਉਹ ਆਪਣੇ ਭਰਾ ਨੂੰ ਲੱਭਣਾ ਬੰਦ ਕਰ ਦੇਵੇ ਅਤੇ ਨਾ ਹੀ ਲੱਭਣ ਦੀ ਕੋਸ਼ਿਸ਼ ਕਰੇ। ਇਸ ਵਿੱਚ ਉਹ ਕੋਈ ਵੀ ਕਾਰਨ ਨਹੀਂ ਦੱਸਦਾ ਕਿ ਉਹ ਉਸ ਨੂੰ ਆਪਣਾ ਭਰਾ ਲੱਭਣ ਤੋਂ ਕਿਉਂ ਰੋਕ ਰਿਹਾ ਹੈ। ਪਰ ਮਨਮੋਹਨ ਸਿੰਘ ਨਹੀਂ ਹਟਦਾ, ਉਹ ਆਪਣੇ ਭਰਾ ਨੂੰ ਲੱਭਣ ਦੀ ਕੋਸ਼ਿਸ਼ ਜਾਰੀ ਰੱਖਦਾ ਹੈ ਅਤੇ ਉਸ ਪੈਟਰੋਲ ਪੰਪ 'ਤੇ ਪਹੁੰਚ ਜਾਂਦਾ ਜਿੱਥੇ ਉਸ ਦਾ ਭਰਾ ਗੁੰਮ ਹੋਇਆ ਸੀ। ਪਰ ਮਨਮੋਹਨ ਸਿੰਘ ਜਦੋਂ ਉਸ ਪੰਪ 'ਤੇ ਪਹੁੰਚਦਾ ਹੈ ਤਾਂ ਉਸ ਪੰਪ ਦਾ ਸੁਪਰਵਾਈਜ਼ਰ ਮਨਮੋਹਨ ਸਿੰਘ ਨੂੰ ਕੋਈ ਵੀ ਸਹੀ ਢੰਗ ਨਾਲ ਜਵਾਬ ਨਹੀਂ ਦਿੰਦਾ ਅਤੇ ਆਪਣੇ ਬਾਕੀ ਵੀ EMPLOYEES ਨੂੰ ਕਹਿੰਦਾ ਹੈ ਕਿ ਉਹ ਇਸ ਨਾਲ ਕੋਈ ਵੀ ਗੱਲਬਾਤ ਨਹੀਂ ਕਰਨਗੇ। ਮਨਮੋਹਨ ਸਿੰਘ ਹੌਲੀ ਹੌਲੀ ਇਸ ਪੰਪ ਦੇ ਖਿਲਾਫ ਆਪਣੇ ਸਬੂਤ ਇਕੱਠੇ ਕਰਨੇ ਸ਼ੁਰੂ ਕਰ ਦਿੰਦਾ ਹੈ। ਨਾਲ ਹੀ ਨਾਲ ਉਹ ਆਪਣੇ ਰੁਜ਼ਗਾਰ ਦੇ ਲਈ ਵੀ ਇੱਕ ਦੂਜੇ ਪੰਪ 'ਤੇ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਮਨਮੋਹਨ ਸਿੰਘ ਨੇ ਹੌਲੀ ਹੌਲੀ ਸਬੂਤ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ ਸੀ ਅਤੇ ਉਸ ਨੂੰ ਯਕੀਨੀ ਸੀ ਕਿ ਉਹ ਛੇਤੀ ਹੀ ਉਸ ਦੇ ਭਰਾ ਦੇ ਕਾਤਲ ਤੱਕ ਪਹੁੰਚ ਜਾਵੇਗਾ। ਪਰ ਸੋਲਾਂ ਮਾਰਚ ਉੱਨੀ ਸੌ ਸਤਾਸੀ ਵਿੱਚ ਮਨਮੋਹਨ ਸਿੰਘ ਦਾ ਵੀ ਕਤਲ ਕਰ ਦਿੱਤਾ ਜਾਂਦਾ ਹੈ। ਪੈਟਰੋਲ ਪੰਪ ਦੇ ਉੱਤੇ ਇੱਕ ਬੰਦਾ ਆਉਂਦਾ ਹੈ ਅਤੇ ਮਨਮੋਹਨ ਸਿੰਘ ਨੂੰ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੰਦਾ ਹੈ ਤੇ ਉਸ ਪੈਟਰੋਲ ਪੰਪ ਤੋਂ ਕੁਝ ਪੈਸੇ ਵੀ ਚੁਰਾ ਕੇ ਲੈ ਜਾਂਦਾ ਹੈ। ਇਸ ਤੋਂ ਬਾਅਦ ਕਸਟਮਰ ਜੋ ਕਿ ਪੈਟਰੋਲ ਪੰਪ ਭਰਾਉਣ ਆਏ ਸੀ ਆਪਣੀ ਗੱਡੀਆਂ ਦੇ ਵਿੱਚ, ਤਾਂ ਉਹ ਦੇਖਦੇ ਨੇ ਕਿ ਮਨਮੋਹਨ ਸਿੰਘ ਦਾ ਕਿਸੇ ਨੇ ਕਤਲ ਕਰ ਦਿੱਤਾ ਹੈ ਅਤੇ ਉਹ ਪੁਲਿਸ ਨੂੰ ਇਤਲਾਹ ਕਰਦੇ ਨੇ ਇਸ ਬਾਰੇ, ਤੇ ਪੁਲਿਸ ਮੌਕੇ ਉੱਤੇ ਪਹੁੰਚ ਕੇ ਆਪਣੀ ਜਾਂਚ ਸ਼ੁਰੂ ਕਰ ਦਿੰਦੀ ਹੈ। ਉਸ ਟਾਈਮ ਮੌਕੇ 'ਤੇ ਪੁੱਜੇ ਹੋਏ ਪੁਲਿਸ ਅਫਸਰ ਟੋਨੀ ਬਜ਼ਾਰਾ ਨੇ ਕਿਹਾ ਸੀਗਾ ਕਿ ਸ਼ੁਰੂ ਸ਼ੁਰੂ 'ਚ ਸਾਨੂੰ ਲੱਗਦਾ ਸੀ ਕਿ ਇਹ ਇੱਕ ਮਾਮੂਲੀ ਲੁੱਟ ਖਸੁੱਟ ਵਾਲਾ ਮਾਮਲਾ ਹੈ, ਪਰ ਸਾਨੂੰ ਜਿਵੇਂ ਜਿਵੇਂ ਤਹਿਕੀਕਾਤ ਸ਼ੁਰੂ ਕੀਤੀ ਗਈ ਹੈ, ਸਾਨੂੰ ਲੱਗਦਾ ਇਹ ਸਿਰਫ ਕਤਲ ਦੇ ਇੱਛਾ ਨਾਲ ਹੀ ਕੀਤਾ ਗਿਆ ਹੈ, ਕਿਉਂਕਿ ਪੁਲਿਸ ਨੇ ਜਦੋਂ ਦੇਖਿਆ ਕਿ ਗੱਲੇ ਦੇ ਵਿੱਚੋਂ ਉਸ ਪੈਸੇ ਬਹੁਤ ਹੀ ਘ ਜ਼ਿਆਦਾ ਘੱਟ ਕੱਢੇ ਗਏ ਨੇ, ਜਦ ਕਿ ਚੋਰ ਚਾਹੁੰਦਾ ਤਾਂ ਸਾਰੇ ਪੈਸੇ ਲਿਜਾ ਸਕਦਾ ਸੀਗਾ। ਮਨਮੋਹਨ ਸਿੰਘ ਦੇ ਉੱਤੇ ਦੋ ਗੋਲੀਆਂ ਬਹੁਤ ਹੀ ਨੇੜੇ ਤੋਂ ਮਾਰੀ ਗਈਆਂ ਸਨ ਤੇ ਉਸ ਦੀ ਮੌਕੇ 'ਤੇ ਹੀ ਮੌਤ ਹੋ ਗਈ ਸੀ। ਇਸ ਵਿੱਚ ਉਨ ਪੁਲਿਸ ਨੂੰ ਕੋਈ ਵੀ ਫਿੰਗਰਪ੍ਰਿੰਟ ਜਾਂ ਫਿਰ ਕੋਈ ਵੀ ਸਬੂਤ ਨਹੀਂ ਮਿਲਿਆ ਕਿ ਉਹ ਸਾਬਤ ਕਰ ਸਕਣ ਕਿ ਇਹ ਕਤਲ ਕਿਉਂ ਕੀਤਾ ਤੇ ਕਿਸ ਅੰਸ਼ਾ ਨਾਲ ਕੀਤਾ ਗਿਆ ਹੈ। ਪੰਜਾਬੀ ਕਮਿਊਨਿਟੀ ਦੇ ਵਿੱਚ ਇਹ ਕਤਲ ਕਹਿਰ ਵਾਂਗ ਡਿੱਗਿਆ ਸੀਗਾ, ਜਿਵੇਂ ਕਿ ਮਨਮੋਹਨ ਸਿੰਘ ਦੇ ਬਾਰੇ ਕਾਫੀ ਕੁਝ ਲੋਕ ਜਾਣਦੇ ਸਨ ਤੇ ਕਿਉਂਕਿ ਉਹਦਾ ਬੋਲਚਾਲ ਸੁਭਾਅ ਚੰਗਾ ਹੋਣ ਕਰਕੇ ਉਸ ਨੂੰ ਲੋਕ ਪਸੰਦ ਵੀ ਕਰਦੇ ਸਨ।
ਜਦੋਂ ਉਸ ਦੀਆਂ ਅੰਤਿਮ ਰਸਮਾਂ ਗੁਰੂ ਘਰ ਵਿੱਚ ਸ਼ੁਰੂ ਕੀਤੀਆਂ ਗਈਆਂ ਤਾਂ ਉੱਥੇ ਪੁਲਿਸ ਵੀ ਭੇਸ ਬਦਲ ਕੇ ਪਹੁੰਚੀ ਸੀ ਤਾਂ ਕਿ ਉਹਨਾਂ ਨੂੰ ਵੀ ਕੁਝ ਨਾ ਕੁਝ ਸਬੂਤ ਮਿਲ ਸਕਣ। ਲੋਕਾਂ ਤੋਂ ਜਾਣਕਾਰੀ ਇਕੱਠੀ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਲੋਕਾਂ ਨੂੰ ਪਤਾ ਹੋਣ ਦੇ ਬਾਵਜੂਦ ਵੀ ਉਹ ਪੁਲਿਸ ਦਾ ਸਾਥ ਨਹੀਂ ਦਿੰਦੇ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਕਤਲ ਕਿਸ ਨੇ ਕੀਤਾ ਹੈ, ਪਰ ਉਹ ਕਿਸੇ ਦਾ ਵੀ ਨਾਮ ਲੈਣ ਤੋਂ ਡਰਦੇ ਸਨ। ਪਰ ਇਸ ਤੋਂ ਬਾਵਜੂਦ ਤਿੰਨ ਇਨਸਾਨ ਅੱਗੇ ਆਉਂਦੇ ਨੇ, ਜਿਨ੍ਹਾਂ ਵਿੱਚੋਂ ਇੱਕ ਸੀ ਸਤਿੰਦਰਜੀਤ ਸਿੰਘ, ਜਿਸ ਕੋਲ ਮਨਮੋਹਨ ਸਿੰਘ ਅਮਰੀਕਾ ਪੁੱਜ ਕੇ ਰਿਹਾ ਸੀ, ਇੱਕ ਬਲਵੰਤ ਸਿੰਘ ਨਾਂ ਦਾ ਇਨਸਾਨ ਅਤੇ ਇੱਕ ਸਰਬਜੀਤ ਸਿੰਘ ਨਾਂ ਦਾ ਇਨਸਾਨ। ਉਹ ਕਹਿੰਦੇ ਨੇ ਕਿ ਉਹ ਗਵਾਹੀਆਂ ਦੇਣ ਨੂੰ ਤਿਆਰ ਨੇ, ਪਰ ਉਹਨਾਂ ਦੀ ਜੋ ਸੇਫਟੀ ਉਹ ਪੁਲਿਸ ਇੰਸ਼ੋਰ ਕਰੇ ਕਿ ਉਹਨਾਂ ਦੀ ਸੇਫਟੀ ਪੂਰੀ ਤਰ੍ਹਾਂ ਕੀਤੀ ਜਾਵੇਗੀ। ਪੁਲਿਸ ਇਸ ਗੱਲ ਦੀ ਸੇਫਟੀ ਇੰਸ਼ੋਰ ਕਰਦੀ ਕਿ ਉਹਨਾਂ ਨੂੰ ਪ੍ਰੋਪਰ ਸਿਕਿਉਰਿਟੀ ਦਿੱਤੀ ਜਾਵੇਗੀ। ਉਸ ਤੋਂ ਬਾਅਦ ਦੂਏ ਦਿਨ ਸਰਬਜੀਤ ਸਿੰਘ ਅਤੇ ਸਤਿੰਦਰ ਸਿੰਘ ਦੋ ਹੀ ਪੁਲਿਸ ਸਟੇਸ਼ਨ ਪੁੱਜਦੇ ਨੇ ਅਤੇ ਉਹ ਉੱਥੇ ਜਾ ਕੇ ਉਸ ਨਾਂ ਦਾ ਇਨਸਾਨ ਦੱਸਦੇ ਨੇ ਦੱਸਦੇ ਨੇ ਕਿ ਇਹ ਕਤਲ ਗੁਰਮੀਤ ਸਿੰਘ ਢੀਂਡਸੇ ਨੇ ਕਰਾਏ ਨੇ। ਕੌਣ ਸੀ ਗੁਰਮੀਤ ਸਿੰਘ ਢੀਂਡਸਾ? ਗੁਰਮੀਤ ਸਿੰਘ ਢੀਂਡਸਾ ਆਮ ਪੰਜਾਬੀਆਂ ਵਾਂਗ ਹੀ ਉੱਨੀ ਸੌ ਬਿਆਸੀ ਵਿੱਚ ਅਮਰੀਕਾ ਪਹੁੰਚਦਾ ਹੈ, ਨਿਊਯਾਰਕ ਸਿਟੀ ਦੇ ਵਿੱਚ। ਸ਼ੁਰੂ ਦੇ ਵਿੱਚ ਉਹ ਇੱਕ ਕਾਰ ਵਾਸ਼ ਕੰਮ ਕਰਨ ਦਾ ਸ਼ੁਰੂ ਕਰਦਾ ਹੈ ਅਤੇ ਹੌਲੀ ਹੌਲੀ ਪੈਸੇ ਇਕੱਠੇ ਕਰਕੇ ਇੱਕ ਪੈਟਰੋਲ ਪੰਪ ਖਰੀਦ ਲੈਂਦਾ ਹੈ। ਗੁਰਮੀਤ ਸਿੰਘ ਬਾਕੀ ਲੋਕਾਂ ਵਾਂਗ ਨਹੀਂ ਸੀ। ਉਸ ਨੇ ਜੋ ਪੈਟਰੋਲ ਪੰਪ ਲਿਆ ਸੀ, ਉਹ ਇੱਕ ਘਾਟੇ ਵਾਲਾ ਪੈਟਰੋਲ ਪੰਪ ਸੀ। ਇਸ ਕਰਕੇ ਪੁਰਾਣੇ ਮਾਲਕ ਨੇ ਗੁਰਮੀਤ ਸਿੰਘ ਢੀਂਡਸੇ ਨੂੰ ਇਹ ਪੈਟਰੋਲ ਪੰਪ ਵੇਚ ਦਿੱਤਾ ਸੀ। ਇਹ ਪੈਟਰੋਲ ਪੰਪ ਇਸ ਕਰਕੇ ਘਾਟੇ 'ਚ ਵਿੱਚ ਸੀ ਕਿਉਂਕਿ ਕੁਝ ਲੋਕ ਇਸ ਪੈਟਰੋਲ ਪੰਪ ਦੀ ਜਗ੍ਹਾ ਨੂੰ ਪਾਰਕਿੰਗ ਵਾਸਤੇ ਵਰਤਦੇ ਸਨ। ਜਦੋਂ ਗੁਰਮੀਤ ਸਿੰਘ ਢੀਂਡਸਾ ਇਹ ਪੈਟਰੋਲ ਪੰਪ ਖਰੀਦਦਾ ਹੈ ਤਾਂ ਉਹ ਜੋ ਪੈਟਰੋਲ ਪੰਪ 'ਤੇ ਖੜ੍ਹੀਆਂ ਹੋਈਆਂ ਕਾਰਾਂ ਸਨ, ਉਹਨਾਂ ਦੇ ਵਿੰਡ ਸ਼ੀਟਾਂ ਨੂੰ ਤੋੜਨਾ ਸ਼ੁਰੂ ਕਰ ਦਿੰਦਾ ਹੈ, ਜਿਸ ਤੋਂ ਬਾਅਦ ਲੋਕ ਉਸ ਤੋਂ ਡਰਦੇ ਹੋਏ ਆਪਣੀਆਂ ਕਾਰਾਂ ਉੱਥੇ ਖੜ੍ਹੀਆਂ ਕਰਨੀਆਂ ਬੰਦ ਕਰ ਦਿੰਦੇ ਨੇ। ਸੋ ਇਸ ਤੋਂ ਬਾਅਦ ਇਹੀ ਪੈਟਰੋਲ ਪੰਪ ਗੁਰਮੀਤ ਸਿੰਘ ਦੇ ਲਈ ਬਹੁਤ ਹੀ ਲਾਭਦਾਇਕ ਸਿੱਧ ਹੁੰਦਾ ਹੈ। ਗੁਰਮੀਤ ਸਿੰਘ ਢੀਂਡਸਾ ਬਹੁਤ ਤਰੱਕੀ ਕਰਦਾ ਹੈ, ਇੰਨਾ ਕਿ ਉਸ ਦਾ ਟਰਨਓਵਰ ਜੋ ਕਿ ਸਾਲਾਨਾ ਸੀ, ਸੱਠ ਮਿਲੀਅਨ ਤੋਂ ਉੱਪਰ ਹੋ ਚੁੱਕਾ ਸੀ। ਗੁਰਮੀਤ ਸਿੰਘ ਢੀਂਡਸਾ ਦਾ ਕਾਰੋਬਾਰ ਵਧਣ ਫੁੱਲਣ ਲੱਗ ਪਿਆ। ਉਸਦੇ petrol pump New Jersey, New York ਵਿੱਚ ਫੈਲੇ ਹੋਏ ਸਨ। ਇਸੇ ਪੈਟਰੋਲ ਪੰਪਾਂ ਨੂੰ ਦਾ ਸਿਟੀ ਗੈਸ ਵੀ ਕਿਹਾ ਜਾਂਦਾ ਸੀ ਅਤੇ ਹੋਰ ਵੀ ਕਈ ਥਾਂ ਇਹਦੇ ਅਲੱਗ-ਅਲੱਗ ਨਾਮਾਂ ਨਾਲ ਇਹਨੂੰ ਸ਼ੋਕੇਸ ਕੀਤਾ ਗਿਆ ਸੀ ਲੋਕਾਂ ਦੇ ਵਿੱਚ। ਗੁਰਮੀਤ ਸਿੰਘ ਢੀਂਡਸਾ ਦੇ ਅੰਡਰ ਕਰੀਬਨ ਕਰੀਬਨ ਚਾਰ ਸੌ ਤੋਂ ਵੱਧ ਲੋਕ ਕੰਮ ਕਰਿਆ ਕਰਦੇ ਸਨ। ਪੰਜਾਬੀ ਕਮਿਊਨਿਟੀ ਦੇ ਵਿੱਚ ਢੀਂਡਸੇ ਨੂੰ ਗੋਡ ਫਾਦਰ ਦੇ ਤੌਰ 'ਤੇ ਜਾਣਿਆ ਜਾਂਦਾ ਸੀ। ਉਸ ਤੋਂ ਸਾਰੀ ਕਮਿਊਨਿਟੀ ਡਰਦੀ ਸੀ ਅਤੇ ਉਸ ਦੇ ਖਿਲਾਫ ਕੋਈ ਵੀ ਗਵਾਹੀ ਦੇਣ ਤੋਂ ਝਿਜਕਦਾ ਸੀ। ਇਸ ਦਾ ਕਾਰਨ ਸੀ ਢੀਂਡਸਾ ਦਾ ਗੁੱਸੇ ਵਾਲਾ ਨੇਚਰ ਅਤੇ ਆਪਣੇ ਰਸਤੇ ਵਿੱਚ ਆਉਣ ਵਾਲੇ ਹਰੇਕ ਇਨਸਾਨ ਨੂੰ ਖਤਮ ਕਰ ਦੇਣ ਵਾਲਾ ਸੁਭਾਅ। ਪੁਲਿਸ ਢੀਂਡਸਾ ਦਾ ਜਦੋਂ ਬੈਕਗਰਾਊਂਡ ਫਰੋਲਦੀ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਢੀਂਡਸੇ ਦੇ ਉੱਤੇ ਪਿਛਲੇ ਕੁਝ ਸਾਲਾਂ ਤੋਂ ਛੇ ਤੋਂ ਲੈ ਕੇ ਸੱਤ ਕੇਸ ਦਰਜ ਹੋਏ ਹਨ ਅਤੇ ਅਕਤੂਬਰ ਉੱਨੀ ਸੌ ਚੁਰਾਸੀ ਵਿੱਚ ਵੀ ਉਸ ਨੂੰ ਉਸਦੇ ਘਰੋਂ ਹੀ ਫੜਿਆ ਗਿਆ ਸੀ, ਜਿੱਥੇ ਉਹ ਇਲੀਗਲੀ ਹਥਿਆਰ ਆਪਣੇ ਘਰ ਵਿੱਚ ਰੱਖ ਕੇ ਬੈਠਾ ਹੋਇਆ ਸੀ ਤੇ ਇਸ ਤੋਂ ਪਹਿਲਾਂ ਵੀ ਉਹ ਪੰਜ ਛੇ ਵਾਰੀ ਅਰੈਸਟ ਹੋ ਚੁੱਕਾ ਸੀ, ਜਿਸ ਦੇ ਵਿੱਚ ਉਸਨੇ ਤਿੰਨ ਤੋਂ ਲੈ ਕੇ ਚਾਰ ਮਹੀਨੇ ਦੀ ਜੇਲ੍ਹ ਵੀ ਕੱਟੀ ਹੋਈ ਸੀ। ਉਸਨੇ ਕਿਸੇ ਵੀ ਕੇਸ ਵਿੱਚ ਸਾਲ ਤੋਂ ਵੱਧ ਕਦੇ ਵੀ ਕੈਦ ਨਹੀਂ ਸੀ ਕੱਟੀ। ਇਸ ਵਿੱਚ ਢੀਂਡਸਾ ਇਕੱਲਾ ਕੰਮ ਨਹੀਂ ਸੀ ਕਰਦਾ, ਬਲਕਿ ਉਸਦੀ ਜੋ ਫੈਮਿਲੀ ਸੀ ਉਹ ਵੀ ਉਸਦੀ ਮਦਦ ਕਰਦੀ ਸੀਗੀ। ਜੇ ਸਾਫ਼-ਸਾਫ਼ ਗੱਲ ਕਰੀਏ ਤਾਂ ਉਸਦਾ ਭਰਾ ਕੁਲਦੀਪ ਸਿੰਘ ਢੀਂਡਸਾ ਵੀ ਗੁਰਮੀਤ ਸਿੰਘ ਦੀ ਨਾਲ ਹੱਤਿਆਵਾਂ ਵਿੱਚ ਮਦਦ ਕਰਦਾ ਸੀ। ਉੱਨੀ ਸੌ ਤਰਾਨਵੇਂ ਵਿੱਚ ਕੁਈਨ ਰੈਸਟੋਰੈਂਟ ਦੇ ਬਾਹਰ ਢੀਂਡਸਾ ਦੀ ਇੱਕ ਲੜਾਈ ਹੋ ਜਾਂਦੀ ਹੈ, ਜਿੱਥੇ ਉਹ ਇੱਕ ਆਦਮੀ ਦਾ ਕਤਲ ਕਰ ਦਿੰਦਾ ਹੈ। ਇਹ ਜੋ ਕਤਲ ਉਸਨੇ ਕੀਤਾ ਸੀ, ਇਸ ਦੇ ਮੌਜੂਦਾ ਗਵਾਹ ਬਲਵੰਤ ਸਿੰਘ ਅਤੇ ਸਰਬਜੀਤ ਸਿੰਘ ਸਨ। ਜਦੋਂ ਉਹ ਭੱਜ ਕੇ ਉਸ ਇਨਸਾਨ ਤੱਕ ਪੁੱਜਦੇ ਨੇ, ਪਰ ਉਹ ਇਨਸਾਨ ਤਦ ਤੱਕ ਦਮ ਤੋੜ ਚੁੱਕਾ ਸੀਗਾ। ਉਹ ਕੁਝ ਵੀ ਨਹੀਂ ਕਰ ਪਾਉਂਦੇ ਉਸ ਨੂੰ ਬਚਾਉਣ ਦੇ ਲਈ। ਇਸ ਤੋਂ ਬਾਅਦ ਗੁਰਮੀਤ ਸਿੰਘ ਵਾਪਸ ਇੰਡੀਆ ਭੱਜ ਜਾਂਦਾ ਹੈ ਅਤੇ ਉੱਨੀ ਸੌ ਸਤਾਨਵੇਂ ਤੱਕ ਵਾਪਸ ਅਮਰੀਕਾ ਨਹੀਂ ਆਉਂਦਾ। ਮਈ ਉੱਨੀ ਸੌ ਸਤਾਨਵੇਂ ਵਿੱਚ ਉਹ ਵਾਪਸ ਆ ਜਾਂਦਾ ਹੈ ਅਮਰੀਕਾ ਵਿੱਚ। ਗੁਰਮੀਤ ਸਿੰਘ ਢੀਂਡਸੇ ਨੂੰ ਇਹ ਨਹੀਂ ਸੀ ਪਤਾ ਕਿ ਪੁਲਿਸ ਨੇ ਉਸ ਦੇ ਖਿਲਾਫ ਗਵਾਹ ਇਕੱਠੇ ਕਰ ਲਏ ਨੇ। ਗੁਰਮੀਤ ਸਿੰਘ ਇਹ ਸੋਚਦਾ ਸੀ ਉਸ ਦੇ ਖਿਲਾਫ ਕੋਈ ਵੀ ਗਵਾਹੀ ਨਹੀਂ ਦਊਗਾ, ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਅਮਰੀਕਾ ਪੁਲਿਸ ਨੇ ਉਸ ਦੇ ਖਿਲਾਫ ਗਵਾਹ ਇਕੱਠੇ ਕਰ ਲਏ। ਕੁਝ ਲੋਕ ਪੁਲਿਸ ਨੂੰ ਦੱਸ ਦਿੰਦੇ ਨੇ ਕਿ ਗੁਰਮੀਤ ਸਿੰਘ ਢੀਂਡਸਾ ਪੰਜਾਬ ਤੋਂ ਵਾਪਸ ਆ ਚੁੱਕਾ ਹੈ ਤੇ ਪੁਲਿਸ ਢੀਂਡਸਾ ਨੂੰ ਲੱਭਣਾ ਸ਼ੁਰੂ ਕਰ ਦਿੰਦੀ ਹੈ। ਪੁਲਿਸ ਦੇ ਨਾਲ ਗਵਾਹ ਦੇ ਤੌਰ 'ਤੇ ਹੁੰਦੇ ਨੇ ਸਰਬਜੀਤ ਸਿੰਘ ਅਤੇ ਸਤਿੰਦਰਜੀਤ ਸਿੰਘ ਅਤੇ ਦੱਸ ਦਿੰਦੇ ਨੇ ਕਿ ਗੁਰਮੀਤ ਸਿੰਘ ਇੱਕ ਕੰਪਨੀ ਦੇ ਵਿੱਚ ਲੁਕਿਆ ਹੋਇਆ ਹੈ ਅਤੇ ਉੱਥੇ ਗੁਰਮੀਤ ਦੇ ਛੋਟੇ ਭਰਾ ਨੂੰ ਫੜ ਲਿਆ ਜਾਂਦਾ ਹੈ, ਜਿੱਥੇ ਇੱਕ ਉਸਦਾ ਕਜ਼ਨ ਬ੍ਰਦਰ ਅਤੇ ਉਸਦਾ ਇੱਕ ਹੋਰ ਫੈਮਿਲੀ ਮੈਂਬਰ ਸੀ, ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਜਦੋਂ ਉਸ ਕੰਪਨੀ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਉੱਥੇ ਹੋਰ ਵੀ ਹਥਿਆਰ ਲੁਕੋ ਕੇ ਰੱਖੇ ਗਏ ਸਨ। ਇਸ ਸਮੇਂ ਵਿੱਚ ਹੀ ਗੁਰਮੀਤ ਸਿੰਘ ਢੀਂਡਸਾ ਵੀ ਕੰਪਨੀ ਵਿੱਚ ਪੁੱਜ ਜਾਂਦਾ ਹੈ ਅਤੇ ਉਹ ਪੁਲਿਸ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ ਕਿ ਉਸਦੇ ਭਰਾ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਨਾ ਕੀਤਾ ਜਾਵੇ, ਪਰ ਪੁਲਿਸ ਗੁਰਮੀਤ ਸਿੰਘ ਢੀਂਡਸੇ ਨੂੰ ਵੀ ਨਾਲ ਹੀ ਗ੍ਰਿਫਤਾਰ ਕਰ ਲੈਂਦੀ ਹੈ। ਉਸਦੇ ਭਰਾ ਨੂੰ ਜੇਲ੍ਹ ਵਿੱਚ ਭੇਜਿਆ ਜਾਂਦਾ ਹੈ ਤੇ ਗੁਰਮੀਤ ਸਿੰਘ ਢੀਂਡਸੇ ਨੂੰ ਥਾਣੇ ਵਿੱਚ ਲਿਆਇਆ ਜਾਂਦਾ ਹੈ ਪੁੱਛਗਿੱਛ ਦੇ ਲਈ, ਕਿਉਂਕਿ ਗੁਰਮੀਤ ਸਿੰਘ ਢੀਂਡਸਾ ਇੱਕ ਕੇਸ ਵਿੱਚ ਲੋੜਵੰਦਾ ਸੀ, ਜਿਹੜਾ ਕੁਈਨਸ ਰੈਸਟੋਰੈਂਟ ਦੇ ਸਾਹਮਣੇ ਕਤਲ ਹੋਇਆ ਸੀ। ਉਸ ਕੇਸ ਦੇ ਵਿੱਚ ਢੀਂਡਸਾ ਨਾਮਜ਼ਦ ਸੀ। ਪੁਲਿਸ ਸਟੇਸ਼ਨ ਵਿੱਚ ਹੀ ਪੁਲਿਸ ਗੁਰਮੀਤ ਸਿੰਘ ਢੀਂਡਸੇ ਨੂੰ ਆਪਣੇ ਨਾਲ ਕੋਆਪਰੇਟ ਕਰਨ ਦੇ ਲਈ ਕਹਿੰਦੀ ਹੈ ਤੇ ਪੁਲਿਸ ਢੀਂਡਸੇ ਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕਰਦੀ ਹੈ ਕਿ ਉਸਨੇ ਜੋ ਵੀ ਇੰਨੇ ਸਾਲਾਂ ਤੋਂ ਕਤਲ ਜਾਂ ਕੁਝ ਵੀ ਗਲਤ ਕੰਮ ਕੀਤੇ ਨੇ, ਉਹਨਾਂ ਬਾਰੇ ਪੁਲਿਸ ਨੂੰ ਦੱਸ ਦੇਵੇ ਅਤੇ ਪੁਲਿਸ ਕੋਈ ਵੀ ਵੱਡਾ ਕੇਸ ਉਸ ਦੇ ਉੱਪਰ ਦਰਜ ਨਹੀਂ ਕਰੇਗੀ। ਗੁਰਮੀਤ ਸਿੰਘ ਇੱਕ ਵੱਡੀ ਗੇਮ ਦਾ ਮਾਲਕ ਸੀ। ਜਦੋਂ ਵੀ ਉਹ ਜੇਲ੍ਹ ਦੇ ਵਿੱਚੋਂ ਜਾਂ ਪੁਲਿਸ ਸਟੇਸ਼ਨ ਵਿੱਚੋਂ ਕਾਲ ਕਰਦਾ ਸੀ ਤਾਂ ਉਹ ਹਮੇਸ਼ਾ ਪੰਜਾਬੀ ਵਿੱਚ ਹੀ ਗੱਲ ਕਰਦਾ ਸੀ। ਉਹ ਜੇਲ੍ਹ 'ਚੋਂ ਹੀ ਬੈਠਾ ਆਪਣਾ ਸਾਰਾ ਬਿਜ਼ਨਸ ਓਪਰੇਟ ਕਰ ਰਿਹਾ ਸੀ ਅਤੇ ਆਪਣੇ ਬੰਦਿਆਂ ਨੂੰ ਕਹਿ ਰਿਹਾ ਸੀ ਕਿ ਉਹ ਪਤਾ ਕਰਾਉਣ ਕਿ ਉਸਦੇ ਖਿਲਾਫ ਗਵਾਹੀ ਦੇਣ ਵਾਲੇ ਬੰਦੇ ਕੌਣ ਹਨ। ਚਾਰ ਮਈ ਉੱਨੀ ਸੌ ਸਤਾਨਵੇਂ ਨੂੰ ਗੁਰਮੀਤ ਸਿੰਘ ਢੀਂਡਸੇ ਨੂੰ ਬੇਲ ਗ੍ਰਾਂਟ ਕਰ ਦਿੱਤੀ ਜਾਂਦੀ ਹੈ। ਗੁਰਮੀਤ ਸਿੰਘ ਢੀਂਡਸੇ ਉੱਤੇ ਕੋਈ ਵੀ ਕੇਸ ਸਿੱਧ ਨਹੀਂ ਹੋਇਆ, ਇਸ ਕਰਕੇ ਉਸ ਨੂੰ ਬੇਲ ਗ੍ਰਾਂਟ ਕਰ ਦਿੱਤੀ ਗਈ ਸੀ, ਪਰ ਉਸਦੇ ਭਰਾ ਨੂੰ ਜੇਲ੍ਹ ਦੇ ਵਿੱਚ ਹੀ ਰੱਖਿਆ ਗਿਆ, ਕਿਉਂਕਿ ਜਿਸ ਫੈਕਟਰੀ 'ਚ ਉਹ ਲੁਕਿਆ ਹੋਇਆ ਸੀ ਉੱਥੇ ਉਸ ਕੋਲੋਂ ਹਥਿਆਰ ਮਿਲੇ ਸਨ ਤੇ ਮੌਕੇ 'ਤੇ ਪੁਲਿਸ ਨੇ ਕੇਸ ਪਾ ਕੇ ਉਹਦੇ ਉੱਤੇ ਉਸ ਨੂੰ ਜੇਲ੍ਹ ਦੀ ਹਵਾ ਦਿਖਾ ਦਿੱਤੀ ਸੀ। ਤੇ ਇਸ ਦੌਰਾਨ ਉਹ ਆਪਣੇ ਘਰ ਪਹੁੰਚ ਜਾਂਦਾ ਹੈ ਤੇ ਉੱਤੇ ਉਸ ਨੂੰ ਘਰ ਪਹੁੰਚਦੇ ਹੀ ਪਤਾ ਲੱਗ ਜਾਂਦਾ ਹੈ ਕਿ ਬਈ ਉਸ ਦੀ ਕੌਣ ਸੀ I D ਕਰ ਰਹੇ ਨੇ ਤੇ ਕੌਣ ਪੁਲਿਸ ਨੂੰ ਸਾਰੀ ਇਨਫੋਰਮੇਸ਼ਨ ਦੇ ਰਹੇ ਨੇ। ਗੁਰਮੀਤ ਸਿੰਘ ਇਸ ਤੋਂ ਬਾਅਦ ਇੱਕ ਖਤਰਨਾਕ ਫੈਸਲਾ ਲੈਂਦਾ ਜੀ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਜੇ ਉਹ ਇਹ ਫੈਸਲਾ ਨਹੀਂ ਲਵੇਗਾ ਤਾਂ ਲੋਕ ਉਸ ਤੋਂ ਡਰਨਾ ਬੰਦ ਕਰ ਦੇਣਗੇ ਅਤੇ ਉਸ ਦਾ ਜੋ ਇੰਨੇ ਸਾਲਾਂ ਐਮਪਾਇਰ ਆ, ਉਸ ਦਾ ਰਾਜ ਆ, ਉਹ ਡਿੱਗ ਜਾਵੇਗਾ, ਕਿਉਂਕਿ ਉਸ ਡਰ ਹੀ ਸੀ ਜਿਸ ਕਰਕੇ ਲੋਕ ਉਸ ਦੇ ਖਿਲਾਫ ਗਵਾਹੀ ਨਹੀਂ ਸੀ ਦਿੰਦੇ। ਜਿੱਥੇ ਸਤਿੰਦਰਜੀਤ ਸਿੰਘ ਨੂੰ ਇਹ ਵੀ ਗੱਲ ਦਾ ਪਤਾ ਲੱਗਦਾ ਹੈ ਕਿ ਗੁਰਮੀਤ ਸਿੰਘ ਲੋਕਾਂ ਨੂੰ ਹੀ ਨਹੀਂ ਇਕੱਲਾ ਮਾਰਦਾ, ਬਲਕਿ ਹੋਰ ਵੀ ਕਈ ਸਾਰੇ ਇਲੀਗਲ ਕੰਮ ਕਰਦਾ ਹੈ। ਉਹਨਾਂ ਵਿੱਚੋਂ ਇੱਕ ਕੰਮ ਸੀ ਜਿਵੇਂ ਕਿ ਉਹ ਆਪਣੇ ਪੈਟਰੋਲ ਪੰਪਾਂ ਉੱਤੇ ਗਾਹਕਾਂ ਨੂੰ ਘੱਟ ਪੈਟਰੋਲ ਜਾਂ ਡੀਜ਼ਲ ਗੈਸ ਪ੍ਰੋਵਾਈਡ ਕਰਦਾ ਸੀਗਾ, ਜਿਸ ਕਰਕੇ ਉਸ ਦਾ ਪ੍ਰੋਫਿਟ ਵੱਧ ਜਾਂਦਾ ਸੀਗਾ। ਇਹ ਕੰਮ ਉਂਝ ਹੀ ਹੈ ਜਿਵੇਂ ਕਿ ਪੰਜਾਬ ਦੇ ਵਿੱਚ ਕਈ ਪੈਟਰੋਲ ਪੰਪਾਂ 'ਤੇ ਘੱਟ ਤੇਲ ਪਾਇਆ ਜਾਂਦਾ ਹੈ, ਪਰ ਗੁਰਮੀਤ ਸਿੰਘ ਇਹ ਕੰਮ ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਹੀ ਆਪਣੇ ਪੈਟਰੋਲ ਪੰਪਾਂ ਉੱਤੇ ਅਮਰੀਕਾ ਵਿੱਚ ਕਰਦਾ ਸੀ। ਗੁਰਮੀਤ ਸਿੰਘ ਹੋਰ ਵੀ ਕਈ ਸਾਰੇ ਟੈਕਸ ਦੇ ਫਰੋਡ ਵੀ ਕਰ ਰਿਹਾ ਸੀ ਅਤੇ ਹੋਰ ਵੱਡੇ ਵੱਡੇ ਕਾਫੀ ਜ਼ਿਆਦਾ ਇਲੀਗਲ ਵੀ ਕੰਮ ਕਰਦਾ ਸੀਗਾ ਨਾਲ ਦੀ ਨਾਲ। ਇਸ ਬਾਰੇ ਸਤਿੰਦਰਜੀਤ ਸਿੰਘ ਨਿਊਯਾਰਕ ਡਿਪਾਰਟਮੈਂਟ ਨੂੰ ਵੀ ਦੱਸ ਦਿੰਦਾ ਹੈ ਕਿ ਗੁਰਮੀਤ ਸਿੰਘ ਇਲੀਗਲੀ ਐਕਟੀਵਿਟੀ ਦੇ ਵਿੱਚ ਇਨਵੋਲਵ ਰਹਿੰਦਾ ਹੈ ਅਤੇ ਟੈਕਸ ਚੋਰੀ ਵੀ ਕਰਦਾ ਹੈ। ਇਸ ਸਭ ਤੋਂ ਬਾਅਦ ਨਿਊਯਾਰਕ ਡਿਪਾਰਟਮੈਂਟ ਇਸ ਸਾਰੇ ਕੰਮ ਉੱਤੇ ਆਪਣੀ ਜਾਂਚ ਸ਼ੁਰੂ ਕਰ ਦਿੰਦਾ ਹੈ। ਦੂਸਰੇ ਪਾਸੇ ਸਤਿੰਦਰਜੀਤ ਸਿੰਘ ਅਠਾਰਾਂ ਜੂਨ ਉੱਨੀ ਸੌ ਸਤਾਨਵੇਂ ਵਿੱਚ ਸਤਿੰਦਰਜੀਤ ਸਿੰਘ ਆਪਣੇ ਇੱਕ ਕਜ਼ਨ ਬ੍ਰਦਰ ਦੇ ਨਾਲ ਗੱਡੀ ਵਿੱਚ ਜਾਂਦਾ ਹੈ, ਜਿਸ ਤੋਂ ਬਾਅਦ ਉਹ ਇੱਕ ਨਾਕੇ ਦੇ ਉੱਤੇ ਜਾ ਕੇ ਰੁਕਦੇ ਨੇ, ਜਿੱਥੇ ਉਹਨਾਂ ਮੂਹਰੇ ਇੱਕ ਕਾਲਾ ਵਿਅਕਤੀ ਆ ਕੇ ਸਤਿੰਦਰਜੀਤ ਸਿੰਘ ਉੱਤੇ ਛੇ ਤੋਂ ਲੈ ਕੇ ਸੱਤ ਰਾਊਂਡ ਫਾਇਰ ਕਰਦਾ ਹੈ ਅਤੇ ਸਤਿੰਦਰਜੀਤ ਸਿੰਘ ਦੀ ਮੌਕੇ 'ਤੇ ਹੀ ਮੌਤ ਹੋ ਜਾਂਦੀ ਹੈ। ਇਸ ਤੋਂ ਬਾਅਦ ਉਹ ਜਿਸ ਇਨਸਾਨ ਨੇ ਗੋਲੀਆਂ ਚਲਾਈਆਂ ਸਨ, ਉਹ ਉੱਥੋਂ ਭੱਜ ਜਾਂਦਾ ਹੈ। ਉੱਥੇ ਮੌਜੂਦਾ ਗਵਾਹ ਇੱਕ ਗੋਰਾ ਵਿਅਕਤੀ ਵੀ ਸੀ, ਪਰ ਉਸ ਦੇ ਕਹੇ ਅਨੁਸਾਰ ਜਿਸ ਨੇ ਗੋਲੀਆਂ ਸਤਿੰਦਰਜੀਤ ਸਿੰਘ 'ਤੇ ਚਲਾਈਆਂ ਨੇ, ਉਸ ਦੀ ਸ਼ਕਲ ਪ੍ਰੋਪਰਲੀ ਨਹੀਂ ਦੇਖ ਸਕਿਆ, ਪਰ ਉਸ ਦਾ ਚਿਹਰਾ ਸਤਿੰਦਰਜੀਤ ਸਿੰਘ ਦਾ ਜੋ ਕਜ਼ਨ ਉਸ ਦੇ ਨਾਲ ਗੱਡੀ ਵਿੱਚ ਮੌਜੂਦ ਸੀ, ਉਸਨੇ ਵੀ ਨਹੀਂ ਦੇਖਿਆ ਸੀ। ਸਭ ਨੂੰ ਪਤਾ ਸੀ ਇਹ ਕਤਲ ਢੀਂਡਸਾ ਨੇ ਹੀ ਕਰਵਾਏ ਨੇ। ਨਾ ਹੀ ਕੋਈ ਇਸ ਬਾਰੇ ਦੱਸਣਾ ਚਾਹੁੰਦਾ ਸੀ, ਨਾ ਹੀ ਪੁਲਿਸ ਮੂਹਰੇ ਆ ਕੇ ਇਸ ਬਾਰੇ ਕੋਈ ਗੱਲ ਕਰਨਾ ਚਾਹੁੰਦਾ ਸੀਗਾ, ਨਾ ਹੀ ਪੁਲਿਸ ਨੂੰ ਇਸ ਦੇ ਲਈ ਕੋਈ ਸਬੂਤ ਮਿਲ ਰਿਹਾ ਸੀ। ਨਿਊਯਾਰਕ ਪੁਲਿਸ ਆਪਣੇ ਤਕਰੀਬਨ ਦਸ ਸਾਲ ਇਹਨਾਂ ਕੰਮਾਂ ਵਿੱਚ ਹੀ ਗਵਾ ਚੁੱਕੀ ਸੀ। ਨਾ ਹੀ ਉਹਨਾਂ ਕੋਈ ਪ੍ਰੋਪਰ ਸਬੂਤ ਮਿਲ ਰਿਹਾ ਸੀ, ਨਾ ਹੀ ਕੋਈ ਪ੍ਰੋਪਰ ਗਵਾਹ ਮਿਲ ਰਿਹਾ ਸੀ ਢੀਂਡਸਾ ਦੇ ਖਿਲਾਫ। ਪੁਲਿਸ ਜਦੋਂ ਇਹਨਾਂ ਕੰਮਾਂ 'ਚ ਨਾਕਾਮ ਹੋ ਜਾਂਦੀ ਹੈ ਤਾਂ ਇਹ case automatically F B I ਨੂੰ ਸੌਂਪ ਦਿੱਤਾ ਜਾਂਦਾ ਹੈ। ਐਫ ਬੀ ਆਈ ਇਸ ਕੇਸ ਨੂੰ ਟੇਕ ਓਵਰ ਕਰ ਲੈਂਦੀ ਹੈ ਅਤੇ ਸਤਿੰਦਰਜੀਤ ਸਿੰਘ ਦੇ ਕਤਲ ਦੇ ਕੇਸ ਨੂੰ ਮੁੜ ਤੋਂ ਸ਼ੁਰੂ ਕਰ ਦਿੰਦੀ ਹੈ। ਪਰ ਦੂਜੇ ਪਾਸੇ ਸਰਬਜੀਤ ਸਿੰਘ ਇਹ ਸਭ ਕੁਝ ਦੇਖ ਕੇ ਬਹੁਤ ਜ਼ਿਆਦਾ ਡਰ ਚੁੱਕਾ ਸੀ। ਇਹ ਸਭ ਦੇਖ ਕੇ ਉਹ ਵੀ ਭੱਜਣ ਦੀ ਕੋਸ਼ਿਸ਼ ਕਰਦਾ ਹੈ ਆਪਣੇ ਪਰਿਵਾਰ ਦੇ ਨਾਲ, ਪਰ ਪੁਲਿਸ ਮੌਕੇ 'ਤੇ ਆ ਕੇ ਉਸ ਨੂੰ ਭਰੋਸਾ ਦਿੰਦੀ ਹੈ ਕਿ ਸਤਿੰਦਰਜੀਤ ਸਿੰਘ ਨਾਲ ਜੋ ਹੋਇਆ ਉਹ ਉਸ ਦੇ ਨਾਲ ਹੋਣ ਨਹੀਂ ਦੇ ਸਕਦੇ। ਉਹ ਉਸ ਨੂੰ ਜ਼ਿਆਦਾ ਤੋਂ ਜ਼ਿਆਦਾ ਸਿਕਿਉਰਿਟੀ ਪ੍ਰੋਵਾਈਡ ਕਰਨਗੇ ਤਾਂ ਕਿ ਉਸ ਦੀ ਫੈਮਿਲੀ ਅਤੇ ਉਹ ਸਿਕਿਉਰ ਰਹਿ ਸਕਣ। ਪੁਲਿਸ ਡਿਪਾਰਟਮੈਂਟ ਸਰਬਜੀਤ ਸਿੰਘ ਦਾ ਭਰੋਸਾ ਜਿੱਤ ਲੈਂਦੀ ਹੈ ਅਤੇ ਉਹ ਕੋਰਟ ਵਿੱਚ ਗਵਾਹੀ ਦੇਣ ਲਈ ਤਿਆਰ ਹੋ ਜਾਂਦਾ ਹੈ। ਦੂਸਰੇ ਪਾਸੇ ਜੋ ਬਲਵੰਤ ਸਿੰਘ ਸੀ ਜਿਸ ਨੇ ਗੁਰਮੀਤ ਸਿੰਘ ਦੇ ਛੋਟੇ ਭਰਾ ਨੂੰ ਕਤਲ ਕਰਦੇ ਹੋਏ ਵੇਖਿਆ ਸੀ, ਉਹ ਆਪਣੇ ਘਰੋਂ ਨਿਕਲਦਾ ਹੈ ਅਤੇ ਉਸ ਦੇ ਪਿੱਛੇ ਇੱਕ ਸਡਾਨ ਗੱਡੀ ਪਿੱਛਾ ਕਰਨਾ ਸ਼ੁਰੂ ਕਰ ਦਿੰਦੀ ਹੈ, ਪਰ ਉਹ ਨਾਲ ਹੀ ਪੁਲਿਸ ਨੂੰ ਕਾਲ ਕਰ ਦਿੰਦਾ ਹੈ ਕਿ ਉਸ ਦੇ ਪਿੱਛੇ ਕੋਈ ਸਡਾਨ ਗੱਡੀ ਨਾਲ ਉਸ ਦਾ ਪਿੱਛਾ ਕਰ ਰਿਹਾ ਹੈ ਤੇ ਪੁਲਿਸ ਮੌਕੇ ਤੇ ਪਹੁੰਚਦੀ ਹੈ ਅਤੇ ਮੌਕੇ ਤੇ ਉਸ ਦੀ ਜਾਨ ਬਚਾਈ ਜਾਂਦੀ ਹੈ। ਫਿਰ ਮੌਕੇ ਤੇ ਪੁਲਿਸ ਬਲਵੰਤ ਸਿੰਘ ਨੂੰ ਕੁਝ ਫੋਟੋਆਂ ਦਿਖਾਉਂਦੀ ਹੈ ਅਤੇ ਫੋਟੋਆਂ ਵਿੱਚ ਬਲਵੰਤ ਸਿੰਘ ਪਛਾਣ ਕਰ ਲੈਂਦਾ ਹੈ ਕਿ ਗੁਰਮੀਤ ਸਿੰਘ ਢੀਂਡਸਾ ਹੀ ਉਸ ਦੀ ਗੱਡੀ ਦਾ ਪਿੱਛਾ ਕਰ ਰਿਹਾ ਸੀ, ਕਿਉਂਕਿ ਪੁਲਿਸ ਦੇ ਕੋਲ ਗੁਰਮੀਤ ਸਿੰਘ ਢੀਂਡਸਾ ਦੀ ਗੱਡੀ ਦਾ ਨੰਬਰ ਵੀ ਮੌਜੂਦ ਸੀ ਤੇ ਨਾਲ ਹੀ ਗੁਰਮੀਤ ਸਿੰਘ ਦੀਆਂ ਫੋਟੋਆਂ ਵੀ ਉਹਨਾਂ ਦੇ ਕੋਲ ਸਨ। ਪਰ ਪੁਲਿਸ ਇੰਨੇ ਹਜੇ ਸਬੂਤ ਨਹੀਂ ਇਕੱਠੇ ਕਰ ਪਾਈ ਸੀ ਕਿ ਉਹ ਗੁਰਮੀਤ ਸਿੰਘ ਢੀਂਡਸੇ ਨੂੰ ਜੇਲ੍ਹ ਦੀ ਸਲਾਖਾਂ ਵਿੱਚ ਸਿੱਟ ਸਕਣ। ਐਫ ਬੀ ਆਈ ਇਸ ਤੋਂ ਬਾਅਦ ਇੱਕ ਸਕੀਮ ਖੇਡਦੀ ਹੈ। ਇਹ ਸਕੀਮ ਸੀ ਕਿ ਐਫ ਬੀ ਆਈ ਆਪਣੀ ਗੁਰਮੀਤ ਸਿੰਘ ਤੋਂ ਨਿਗਾਹ ਹਟਾ ਕੇ ਉਸਦੇ ਆਲੇ ਦੁਆਲੇ ਸਿਕਿਉਰਿਟੀ ਤੇ ਉਹਦੇ ਬੰਦਿਆਂ ਵੱਲ ਕਰ ਦਿੰਦੀ ਹੈ। ਸਭ ਤੋਂ ਪਹਿਲਾਂ ਐਫ ਬੀ ਆਈ ਦਾ ਧਿਆਨ ਜਾਂਦਾ ਹੈ ਮਾਰਵਿਨ ਨਾਮ ਦੇ ਇਨਸਾਨ ਦੇ ਉੱਪਰ। ਐਫ ਬੀ ਆਈ ਇਸ ਇਨਸਾਨ ਦੇ ਉੱਤੇ ਨਿਗਾਹ ਰੱਖਣੀ ਸ਼ੁਰੂ ਕਰ ਦਿੰਦੀ ਹੈ, ਜਿੱਥੇ ਉਹ ਇਸ ਇਨਸਾਨ ਦਾ ਪੁਰਾਣਾ ਰਿਕਾਰਡ ਖੋਲ੍ਹਣਾ ਸ਼ੁਰੂ ਕਰ ਦਿੰਦੇ ਹੈ, ਜਿੱਥੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇਹ ਕਾਫੀ ਸਾਰੀਆਂ ਲੁੱਟਾਂ ਖਸੁੱਟਾਂ ਅਤੇ ਕਤਲ ਦੇ ਕੇਸਾਂ ਦੇ ਵਿੱਚ ਵੀ ਮੌਜੂਦ ਰਿਹਾ ਹੈ। ਜਿੱਥੋਂ ਚਾਰ ਜੁਲਾਈ ਉੱਨੀ ਸੌ ਸਤਾਨਵੇਂ ਵਿੱਚ ਮਾਰਵਿਨ ਨਾਮ ਦੇ ਸ਼ਖਸ ਨੂੰ ਵੀ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ ਤੇ ਪੁਲਿਸ ਉਸ ਦੇ ਨਾਲ ਵਾਅਦਾ ਕਰਦੀ ਹੈ ਕਿ ਜੇਕਰ ਉਹ ਸਰਕਾਰੀ ਗਵਾਹ ਬਣ ਕੇ ਗੁਰਮੀਤ ਸਿੰਘ ਦੇ ਖਿਲਾਫ ਗਵਾਹੀ ਦਿੰਦਾ ਹੈ ਤਾਂ ਪੁਲਿਸ ਉਸ ਦੀ ਗਵਾਹੀ ਦੇ ਕਰਕੇ ਉਸ ਦੀ ਸਜ਼ਾ ਘਟਾ ਦੇਣਗੇ। ਤੇ ਇਸ ਤੋਂ ਬਾਅਦ ਮਾਰਵਿਨ ਸਾਰਾ ਕੁਝ ਪੁਲਿਸ ਨੂੰ ਸੱਚ ਦੱਸਣਾ ਪੈਂਦਾ ਹੈ। ਪਹਿਲਾ ਸੱਚ ਇਹ ਸੀ ਕਿ ਉਸਨੇ ਹੀ ਸਤਿੰਦਰਜੀਤ ਸਿੰਘ ਦਾ ਕਤਲ ਕੀਤਾ ਹੈ। ਇਹ ਉਹੀ ਅਫਰੀਕਨ ਬੰਦਾ ਸੀ ਜਿਸ ਨੇ ਸਤਿੰਦਰਜੀਤ ਸਿੰਘ ਨੂੰ ਉਸਦੀ ਗੱਡੀ ਦੇ ਵਿੱਚ ਗੋਲੀਆਂ ਮਾਰੀਆਂ ਸਨ। ਹੁਣ ਪੁਲਿਸ ਇੱਥੇ ਇਹ ਜਾਣਨਾ ਚਾਹੁੰਦੀ ਸੀ ਕਿ ਉਸ ਟਾਈਮ ਉਸਦੀ ਗੱਡੀ ਕੌਣ ਚਲਾ ਰਿਹਾ ਸੀ ਅਤੇ ਉਹ ਇੱਕ ਹੋਰ ਨਾਮ ਲੈਂਦਾ ਹੈ ਜਿਸ ਦਾ ਨਾਮ ਸੀ ਸਾਈਮਨ। ਜਦੋਂ ਪੁਲਿਸ ਸੈਮ ਨੂੰ ਫੜਦੀ ਹੈ ਤਾਂ ਉਹ ਮੁੱਕਰ ਜਾਂਦਾ ਹੈ ਅਤੇ ਪੁਲਿਸ ਨੂੰ ਕਹਿੰਦਾ ਹੈ ਕਿ ਉਹ ਉਸਦੇ ਨਾਲ ਨਹੀਂ ਸੀ। ਮਾਰਵਿਨ ਇੱਥੇ ਇਹ ਗੱਲ ਦੱਸਦਾ ਹੈ ਕਿ ਜੋ ਵੈਨ ਦੇ ਵਿੱਚ ਉਹ ਗਏ ਸਨ ਸਤਿੰਦਰਜੀਤ ਸਿੰਘ ਨੂੰ ਮਾਰਨ ਦੇ ਲਈ, ਉਹ ਵੈਨ ਵੀ ਗੁਰਮੀਤ ਸਿੰਘ ਵੱਲੋਂ ਹੀ ਉਸ ਨੂੰ ਦਿੱਤੀ ਗਈ ਸੀ ਤੇ ਨਾਲ ਹੀ ਪਿਸਟਲ ਜੋ ਕਿ ਨੌਂ ਐਮ ਐਮ ਮਿਲੀਮੀਟਰ ਦਾ ਸੀ, ਉਹ ਵੀ ਗੁਰਮੀਤ ਸਿੰਘ ਵੱਲੋਂ ਹੀ ਉਸ ਨੂੰ ਦਿੱਤਾ ਗਿਆ ਸੀ। ਮੁੜ ਕੇ ਉਹ ਵੈਨ ਜੋ ਕਿ ਗੁਰਮੀਤ ਸਿੰਘ ਢੀਂਡਸੇ ਨੂੰ ਦਿੱਤੀ ਸੀ, ਮੁੜ ਕੇ ਉਹਦੇ ਘਰ ਹੀ ਵਾਪਸ ਖੜ੍ਹੀ ਕਰ ਆਇਆ ਸੀ। ਹੁਣ ਪੁਲਿਸ ਦੇ ਕੋਲ ਬਹੁਤ ਸਾਰੇ ਗਵਾਹ ਇਕੱਠੇ ਹੋ ਚੁੱਕੇ ਸਨ ਅਤੇ ਹੁਣ ਉਹਨਾਂ ਦੇ ਕੋਲ ਇੱਕ ਸਟਰੋਂਗ ਕੇਸ ਬਣ ਚੁੱਕਾ ਸੀ। ਸੱਤ ਜੁਲਾਈ ਉੱਨੀ ਸੌ ਸਤਾਨਵੇਂ ਵਿੱਚ ਐਫ ਬੀ ਆਈ ਗੁਰਮੀਤ ਸਿੰਘ ਦਾ ਪਿੱਛਾ ਕਰਦੀ ਹੈ ਤੇ ਉਸ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਦੂਸਰੇ ਪਾਸੇ ਮਾਰਵਿਨ ਅਤੇ ਸੈਮ ਪੁਲਿਸ ਨਾਲ ਕੁਝ ਜ਼ਿਆਦਾ ਕੋਆਪਰੇਟ ਨਹੀਂ ਕਰ ਰਹੇ ਸਨ ਤੇ ਉਹ ਨਹੀਂ ਦੱਸ ਰਹੇ ਸਨ ਉਹਨਾਂ ਦੇ ਨਾਲ ਉਸ ਦਿਨ ਤੀਜਾ ਇਨਸਾਨ ਕੌਣ ਸੀ ਜਿਸ ਨੇ ਦਿਨ ਉਹਨਾਂ ਨੇ ਸਤਿੰਦਰਜੀਤ ਸਿੰਘ ਨੂੰ ਕਤਲ ਕੀਤਾ ਹੈ। ਗੁਰਮੀਤ ਸਿੰਘ ਢੀਂਡਸਾ ਹੁਣ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ ਸੀ ਐਫ ਬੀ ਆਈ ਵੱਲੋਂ, ਪਰ ਜੇਲ੍ਹ ਵਿੱਚ ਬੈਠਾ ਹੋਇਆ ਢੀਂਡਸਾ ਫਿਰ ਆਪਣਾ ਸਿਸਟਮ ਚਲਾਈ ਜਾ ਰਿਹਾ ਸੀਗਾ, ਕਿਉਂਕਿ ਉਹ ਆਪਣੀ ਜੋ ਵੀ ਗੱਲਬਾਤ ਕਰਦਾ ਸੀਗਾ ਟੈਲੀਫੋਨ ਰਾਹੀਂ, ਉਹ ਪੰਜਾਬੀ ਵਿੱਚ ਹੀ ਗੱਲ ਕਰਦਾ ਸੀਗਾ। ਪਰ ਐਫ ਬੀ ਆਈ ਇੱਥੇ ਹੀ ਇੱਕ ਆਪਣਾ ਇੱਕ ਸਟੈਪ ਅੱਗੇ ਚੱਲਦੀ ਹੈ, ਜਿੱਥੇ ਉਹ ਇੱਕ ਪੰਜਾਬੀ ਟਰਾਂਸਲੇਟਰ ਲਿਆ ਕੇ ਰੱਖ ਦਿੰਦੇ ਨੇ, ਜਿੱਥੇ ਕਿ ਜਦੋਂ ਵੀ ਢੀਂਡਸਾ ਕਿਤੇ ਵੀ ਕਾਲ ਕਰਦਾ ਸੀ ਤਾਂ ਉਸਦੀ ਜੋ ਵੀ ਕਾਲ ਰਿਕਾਰਡ ਹੈ ਉਸ ਨੂੰ ਟਰਾਂਸਲੇਟ ਕੀਤਾ ਜਾ ਸਕੇ।
ਇਸ ਸਮੇਂ ਐਫ ਬੀ ਆਈ ਢੀਂਡਸਾ ਦੇ ਘਰ ਪਹੁੰਚ ਜਾਂਦੀ ਹੈ ਅਤੇ ਆਪਣੀ ਜਾਂਚ ਸ਼ੁਰੂ ਕਰ ਦਿੰਦੀ ਹੈ। ਉੱਥੇ ਜਾ ਕੇ ਐਫ ਬੀ ਆਈ ਨੂੰ ਇੱਕ ਹਿੱਟ ਲਿਸਟ ਮਿਲਦੀ ਹੈ, ਜਿਸ ਦੇ ਉੱਤੇ ਢੀਂਡਸਾ ਨੇ ਕਤਲ ਕਰਨ ਵਾਲੇ ਲੋਕਾਂ ਦੇ ਨਾਮ ਲਿਖੇ ਹੋਏ ਸਨ। ਉਸ ਦੇ ਵਿੱਚ ਬਲਵੰਤ ਸਿੰਘ ਅਤੇ ਉਸ ਦੇ ਪਰਿਵਾਰ ਦੇ ਮੈਂਬਰਾਂ ਦੇ ਵੀ ਨਾਮ ਲਿਖੇ ਹੋਏ ਸਨ। ਸੈਮ ਇੱਥੇ ਪੁਲਿਸ ਦੇ ਮੂਹਰੇ ਓਪਨ ਹੋ ਜਾਂਦਾ ਹੈ ਅਤੇ ਦੱਸਦਾ ਹੈ ਕਿ ਇਹਨਾਂ ਲੋਕਾਂ ਦਾ ਕਤਲ ਅਸੀਂ ਹੀ ਕਰਨਾ ਸੀ। ਕਿਵੇਂ ਕਰਨਾ ਸੀ? ਉਹ ਦੱਸਦਾ ਹੈ ਕਿ ਉਹਨਾਂ ਦੀ ਗ੍ਰਿਫਤਾਰੀ ਸੱਤ ਨੂੰ ਹੋਈ ਹੈ, ਪਰ ਪੰਜ ਤਰੀਕ ਨੂੰ ਹੀ ਢੀਂਡਸੇ ਨੇ ਪੁਲਿਸ ਦੀਆਂ ਦੋ ਗੱਡੀਆਂ ਖਰੀਦੀਆਂ ਸਨ ਅਤੇ ਪੁਲਿਸ ਬਣ ਕੇ ਹੀ ਇਹਨਾਂ ਨੇ ਬਲਵੰਤ ਸਿੰਘ ਅਤੇ ਉਸ ਦੇ ਪਰਿਵਾਰ ਨੂੰ ਕਿਡਨੈਪ ਕਰਨਾ ਸੀ ਅਤੇ ਉਹਨਾਂ ਦਾ ਫਿਰ ਅਲੱਗ ਇੱਕ ਇਲਾਕੇ ਵਿੱਚ ਲਿਜਾ ਕੇ, ਇੱਕ ਜਗ੍ਹਾ 'ਤੇ ਲਿਜਾ ਕੇ ਉਹਨਾਂ ਦਾ ਕਤਲ ਕਰ ਦੇਣਾ ਸੀਗਾ। ਇਸ ਤੋਂ ਬਾਅਦ ਜੋ ਕਿ ਦੂਜਾ ਸਾਥੀ ਹੁੰਦਾ ਸੈਮ ਮਾਰਵਿਨ, ਜੋ ਕਿ ਪੁਲਿਸ ਨੇ ਪਹਿਲਾਂ ਗ੍ਰਿਫਤਾਰ ਕੀਤਾ ਸੀ, ਉਹ ਸੋਚਦਾ ਹੈ ਕਿ ਵੀ ਹੁਣ ਤਾਂ ਉਹਨਾਂ ਕੋਲ ਕੁਝ ਵੀ ਲੁਕਾਉਣ ਨੂੰ ਨਹੀਂ ਬਚਿਆ, ਤਾਂ ਉਸ ਕਰਕੇ ਉਹ ਸਾਰਾ ਕੁਝ ਸੱਚ ਦੱਸਣਾ ਸ਼ੁਰੂ ਕਰ ਦਿੰਦਾ ਹੈ। ਤਾਂ ਉਸ ਤੋਂ ਬਾਅਦ ਉਸ ਤੀਸਰੇ ਇਨਸਾਨ ਦਾ ਨਾਮ ਦੱਸ ਦਿੰਦਾ ਹੈ, ਜਿਸ ਦਾ ਨਾਮ ਪੀਯੂ ਸੀ, ਤੇ ਪੁਲਿਸ ਉਸ ਨੂੰ ਵੀ ਗ੍ਰਿਫਤਾਰ ਕਰ ਲੈਂਦੀ ਹੈ, ਪਰ ਪੁਲਿਸ ਦੀ ਹਿਸਟਰੀ ਦੇ ਵਿੱਚ ਉਸ ਇਨਸਾਨ ਦਾ ਕੋਈ ਵੀ ਰਿਕਾਰਡ ਨਹੀਂ ਸੀ। ਉਹ ਪੁਲਿਸ ਨੂੰ ਦੱਸਦਾ ਹੈ ਕਿ ਜਤਿੰਦਰ ਸਿੰਘ ਦਾ ਕਤਲ ਹੋਇਆ, ਉਹੀ ਐਜ਼ ਅ ਡਰਾਈਵਰ ਗੱਡੀ ਚਲਾ ਰਿਹਾ ਸੀ। ਤਾਂ ਉਹ ਦੱਸਦਾ ਹੈ ਕਿ ਮਨਮੋਹਨ ਸਿੰਘ ਨੂੰ ਉਸਨੇ ਹੀ ਕਤਲ ਕੀਤਾ ਸੀ। ਲਗਭਗ ਦਸ ਤੋਂ ਲੈ ਕੇ ਗਿਆਰਾਂ ਸਾਲ ਬਾਅਦ ਮਨਮੋਹਨ ਸਿੰਘ ਦੇ ਕਾਤਲ ਪੁਲਿਸ ਨੂੰ ਮਿਲਦਾ ਹੈ ਅਤੇ ਉਸ ਦਾ ਪਰਦਾ ਫਾਸ਼ ਹੁੰਦਾ ਹੈ ਤੇ ਉਹ ਦੱਸਦਾ ਹੈ ਕਿ ਇਹ ਕਤਲ ਉਸਨੇ ਗੁਰਮੀਤ ਸਿੰਘ ਦੇ ਕਹਿਣ ਦੇ ਉੱਤੇ ਕੀਤਾ ਸੀ ਅਤੇ ਉਸ ਨੂੰ ਇਸ ਦੇ ਬਦਲੇ ਚਾਰ ਹਜ਼ਾਰ ਅਮਰੀਕਨ ਡਾਲਰ ਮਿਲੇ ਸਨ। ਉਹ ਪੁਲਿਸ ਨੂੰ ਦੱਸਦਾ ਹੈ ਕਿ ਉਹ ਚਾਰ ਹਜ਼ਾਰ ਡਾਲਰ ਉਸ ਨੂੰ ਇਨਫ ਨਹੀਂ ਲੱਗੇ, ਤਾਂ ਇਸ ਕਰਕੇ ਉਸਨੇ ਪੈਟਰੋਲ ਪੰਪ ਉੱਤੇ ਚੋਰੀ ਵੀ ਕੀਤੀ ਸੀ। ਕੁਲਵੰਤ ਸਿੰਘ, ਜਿਸ ਦੀ ਅਸੀਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਸੀਗੀ, ਪੁਲਿਸ ਦਾ ਮੰਨਣਾ ਇਹ ਸੀ ਕਿ ਗੁਰਮੀਤ ਸਿੰਘ ਨੇ ਉਸ ਸਮੇਂ ਆਪਣੇ ਦੋ ਪੈਟਰੋਲ ਪੰਪ ਨਵੇਂ ਬਣਾ ਰਿਹਾ ਸੀ ਤੇ ਸ਼ਾਇਦ ਉਹਨਾਂ ਦੋ ਪੈਟਰੋਲ ਪੰਪਾਂ ਦੇ ਕਿਸੇ ਇੱਕ ਪੈਟਰੋਲ ਪੰਪ ਦੇ ਵਿੱਚ ਹੀ ਉਹਨਾਂ ਨੇ ਕੁਲਵੰਤ ਸਿੰਘ ਨੂੰ ਦਫਨ ਕਰ ਦਿੱਤਾ ਹੋਵੇਗਾ। ਜਿਸ ਤੋਂ ਬਾਅਦ ਐਫ ਬੀ ਆਈ ਆਪਣੀ ਜਾਂਚ ਸ਼ੁਰੂ ਕਰ ਦਿੰਦੀ ਹੈ ਅਤੇ ਦੋ ਹੀ ਢੀਂਡਸੇ ਦੇ ਪੈਟਰੋਲ ਪੰਪਾਂ ਨੂੰ ਪੱਟਿਆ ਜਾਂਦਾ ਹੈ, ਪਰ ਪੁਲਿਸ ਨੂੰ ਕੁਲਵੰਤ ਸਿੰਘ ਦੀ ਬੋਡੀ ਅੱਜ ਤੱਕ ਨਹੀਂ ਮਿਲੀ ਕਿ ਕੁਲਵੰਤ ਸਿੰਘ ਗਿਆ ਤਾਂ ਗਿਆ ਕਿੱਥੇ। ਇਸ ਤੋਂ ਬਾਅਦ ਢੀਂਡਸਾ ਉੱਤੇ ਵੀਹ ਤੋਂ ਲੈ ਕੇ ਇੱਕੀ ਮਾਮਲੇ ਦਰਜ ਹੁੰਦੇ ਨੇ। ਇਸ ਤੋਂ ਬਾਅਦ ਢੀਂਡਸਾ ਉੱਤੇ ਦੋ ਤੇ ਛੇ ਕਤਲ ਸਿੱਧ ਹੋ ਜਾਂਦੇ ਨੇ। ਇਹਦੇ ਵਿੱਚ ਇੱਦਾਂ ਮੰਨਿਆ ਗਿਆ ਕਿ ਦੋ ਤਾਂ ਖੁਦ ਢੀਂਡਸੇ ਨੇ ਆਪ ਕਤਲ ਕੀਤੇ ਸਨ ਤੇ ਛੇ ਹੋਰ ਬੰਦਿਆਂ ਤੋਂ ਕਰਵਾਏ ਸਨ। ਪੰਜ ਅਕਤੂਬਰ ਉੱਨੀ ਸੌ ਨੜਿਨਵੇਂ ਵਿੱਚ ਗੁਰਮੀਤ ਸਿੰਘ ਢੀਂਡਸੇ ਨੂੰ ਅੱਠ ਲਾਈਫ ਸੈਂਟੈਂਸਾਂ ਦੇ ਦਿੱਤੀਆਂ ਜਾਂਦੀਆਂ ਹਨ, ਜਿਸ ਦਾ ਮਤਲਬ ਇਹ ਹੈ ਕਿ ਗੁਰਮੀਤ ਸਿੰਘ ਢੀਂਡਸਾ ਜਦ ਤੱਕ ਮਰਦਾ ਨਹੀਂ, ਉਹ ਜੇਲ੍ਹ ਤੋਂ ਬਾਹਰ ਨਹੀਂ ਆ ਸਕੇਗਾ। ਉਹ ਜਿਹੜੇ ਹੋਰ ਤਿੰਨ ਇਨਸਾਨ ਸੀ, ਜਿਨ੍ਹਾਂ 'ਚ ਇੱਕ ਮਾਰਵਲ, ਉਸ ਨੂੰ ਅਠਾਰਾਂ ਸਾਲ ਦੀ ਕੈਦ, ਤੇ ਸਾਇਮਨ, ਉਸ ਨੂੰ ਬਾਰਾਂ ਸਾਲ ਦੀ ਕੈਦ, ਕੋ ਨਾਮ ਦਾ ਉਹ ਇਨਸਾਨ, ਉਸ ਨੂੰ ਦਸ ਸਾਲ ਦੀ ਕੈਦ। ਇਸ ਸਮੇਂ ਗੁਰਮੀਤ ਸਿੰਘ ਢੀਂਡਸਾ ਅਮਰੀਕਾ ਦੀ ਜੇਲ੍ਹਾਂ ਵਿੱਚ ਆਪਣੀ ਮੌਤ ਨੂੰ ਉਡੀਕ ਰਿਹਾ ਹੈ। ਲਗਭਗ ਉਸ ਦੀ ਉਮਰ ਹੁਣ ਦੇਖੀ ਜਾਵੇ ਤਾਂ ਕਰੀਬਨ ਕਰੀਬਨ ਇਕਾਹਠ ਸਾਲ ਦੀ ਹੋ ਗਈ ਹੋਵੇਗੀ। ਢੀਂਡਸਾ ਦਾ ਸਾਰਾ ਹੀ ਬਿਜ਼ਨਸ, ਉਹਦੀ ਪ੍ਰੋਪਰਟੀਜ਼ ਪੁਲਿਸ ਵੱਲੋਂ ਐਕਵਾਇਰ ਕਰ ਲਈ ਗਈ ਅਤੇ ਉੱਥੇ ਹੀ ਛੇ ਲੱਖ ਰੁਪਇਆ ਵਿਕਟਮ ਦੀ ਫੈਮਿਲੀ ਨੂੰ ਦੇਣ ਲਈ ਕਿਹਾ ਗਿਆ। ਇੱਥੋਂ ਤੁਸੀਂ ਦੇਖ ਸਕਦੇ ਹੋ ਕਿ ਢੀਂਡਸਾ, ਜੋ ਕਿ ਜ਼ੀਰੋ ਤੋਂ ਸੱਠ ਮਿਲੀਅਨ ਡਾਲਰ ਦੀ ਵਰਥ ਦਾ ਮਾਲਕ ਸੀ, ਉਹ ਮੁੜ ਕੇ ਜ਼ੀਰੋ ਬਣ ਗਿਆ ਅਤੇ ਆਪਣੀ ਸਜ਼ਾ ਹੁਣ ਜੇਲ੍ਹ ਦੇ ਵਿੱਚ ਕੱਟ ਰਿਹਾ ਹੈ ਅਮਰੀਕਾ ਦੇ ਵਿੱਚ ਰਹਿੰਦਿਆਂ ਹੋਇਆਂ। ਦੀ ਕਦੀ ਵੀ ਜੇਲ੍ਹ ਚੋਂ ਬਾਹਰ ਨਹੀਂ ਆ ਸਕਦਾ, ਨੂੰ ਆਪਣੀ ਉਮਰ ਜੇਲ੍ਹ ਦੇ ਵਿੱਚ ਬਿਤਾਉਣੀ ਪਵੇਗੀ ਜਦ ਤੱਕ ਉਹ ਮਰ ਨਹੀਂ ਜਾਂਦਾ। ਤੇ ਉਸ ਦੀ ਸਾਰੀ ਪ੍ਰਾਪਰਟੀ ਪੁਲਿਸ ਵੱਲੋਂ ਸੀਜ਼ ਕਰ ਲਈ ਗਈ ਹੈ ਅਤੇ ਫੈਮਿਲੀਜ਼ ਜੋ ਵਿਕਟਮ ਦੀ ਫੈਮਿਲੀ ਸੀ, ਉਹਨਾਂ ਹਰ ਈਚ ਫੈਮਿਲੀ ਨੂੰ ਛੇ ਲੱਖ ਪੱਚੀ ਹਜ਼ਾਰ ਡਾਲਰ ਦਾ ਦੇਣ ਦਾ ਕੰਪਨਸੇਸ਼ਨ ਐਲਾਨ ਵੀ ਕੀਤਾ ਗਿਆ ਤੇ ਪੰਜ ਲੱਖ ਦਾ ਜੁਰਮਾਨਾ ਜੋ ਕਿ ਅਲੱਗ ਤੌਰ ਤੇ ਸਰਕਾਰ ਨੂੰ ਦੇਣ ਲਈ ਕਿਹਾ ਗਿਆ। ਤੋਂ ਪਤਾ ਲੱਗਦਾ ਹੈ ਕਿ ਜ਼ਿਆਦਾ ਹੱਦ ਕੀਤੀ ਦਾ ਵੀ ਅੰਤ ਮਾੜਾ ਹੀ ਹੁੰਦਾ ਹੈ। ਜੇਕਰ ਤੁਸੀਂ ਸਾਡੀ ਵੀਡੀਓ ਦੇ ਐਂਡ ਤੱਕ ਪਹੁੰਚ ਹੀ ਗਏ ਹੋ ਤਾਂ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।